Delhi ਦੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਪੇਸ਼ ਕੀਤਾ ਗਿਆ। 23 ਅਪ੍ਰੈਲ ਤੱਕ ਕੇਜਰੀਵਾਲ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਹੋ ਗਿਆ ਹੈ। ਤਾਂ ਖਾਸ ਤੌਰ ਦੇ ਉੱਤੇ ਅਰਵਿੰਦ ਕੇਜਰੀਵਾਲ, ਜਿਨ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ, ਫਿਲਹਾਲ ਤੱਕ ਕੋਈ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ। ਤਾਂ ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਤਿਹਾੜ ਜੇਲ੍ਹ 'ਚ ਬੰਦ ਨੇ ਅਰਵਿੰਦ ਕੇਜਰੀਵਾਲ। ਈਡੀ ਨੇ ਕੇਜਰੀਵਾਲ ਨੂੰ 21 ਮਾਰਚ ਨੂੰ ਗ੍ਰਿਫਤਾਰ ਕੀਤਾ ਸੀ। ਤਾਂ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਆਕਾਸ਼ਦੀਪ ਜੁੜੇ ਨੇ। ਤਾਂ ਆਕਾਸ਼, ਇੱਕ ਵਾਰ ਫੇਰ ਜਿਹੜਾ ਕੇਜਰੀਵਾਲ ਨੂੰ ਰਾਹਤ ਤੱਕ ਕੋਈ ਨਹੀਂ ਮਿਲੀ, ਪਰ 23 ਅਪ੍ਰੈਲ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਰਹਿਣਗੇ, ਹੋਰ ਕੀ ਜਾਣਕਾਰੀ ਹੈ?
ਜੀ ਬਿਲਕੁਲ ਅਮਨ, ਇਹ ਜੋ ਮੈਟਰ ਹੈ ਰੋਜ਼ ਅਵੈਨਿਊ ਕੋਰਟ ਦੇ ਵਿੱਚ ਜੱਜ ਕਵੇਰੀ ਬਵੇਜਾ ਨੇ ਸੁਣਿਆ। ਉਹਨਾਂ ਨੇ ਹੁਣੇ ਹੀ ਅਜੇ ਫੈਸਲਾ ਸੁਣਾਇਆ ਕਿ ਕੇਜਰੀਵਾਲ ਦੀ ਜੋ ਨਿਆਂਇਕ ਹਿਰਾਸਤ ਹੈ 23 ਅਪ੍ਰੈਲ ਤੱਕ ਵਧਾ ਦਿੱਤੀ ਗਈ ਹੈ।
ਜੀ,
ਨਾਲ ਦੀ ਨਾਲ ਕੋਰਟ ਨੇ ਇਹ ਵੀ ਗੱਲ ਕਹੀ ਹੈ ਕਿ ਜੋ ਅਗਲੀ ਹੀਅਰਿੰਗ ਹੋਏਗੀ 23 ਅਪ੍ਰੈਲ ਨੂੰ, ਉਹ ਵੀਸੀ ਦੇ ਰਾਹੀਂ ਹੋਏਗੀ, ਯਾਨੀ ਕਿ ਅਰਵਿੰਦ ਕੇਜਰੀਵਾਲ ਨੂੰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਪੇਸ਼ ਕੀਤਾ ਜਾਏਗਾ ਅਗਲੀ ਹੀਅਰਿੰਗ ਦੇ ਵਿੱਚ। ਹੁਣ ਤੱਕ ਦੀ ਇਹ ਸਭ ਤੋਂ ਵੱਡੀ ਅਪਡੇਟ ਹੈ ਕਿ 23 ਅਪ੍ਰੈਲ ਨੂੰ ਅਗਲੀ ਜੋ ਹੀਅਰਿੰਗ ਹੋਏਗੀ ਉਹ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਅਰਵਿੰਦ ਕੇਜਰੀਵਾਲ ਨੂੰ ਪੇਸ਼ ਕੀਤਾ ਜਾਏਗਾ। ਤੇ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਉਹਨਾਂ ਨੂੰ ਅਰੈਸਟ ਕੀਤਾ ਗਿਆ, ਫਿਰ ਉਸ ਤੋਂ ਬਾਅਦ ਨਿਆਂਇਕ ਈਡੀ ਵੱਲੋਂ ਪੇਸ਼ ਕੀਤਾ ਗਿਆ, ਤਾਂ ਕਾਫੀ ਲੰਬਾ ਉਹਨਾਂ ਦਾ ਜੋ ਰਿਮਾਂਡ ਚਾਰਜ ਪੇਸ਼ ਕੀਤਾ ਗਿਆ ਸੀ ਤੇ ਹਾਈ ਕੋਰਟ ਵੱਲੋਂ ਵੀ ਮੂਵ ਹੋਏ ਸੀ ਅਰਵਿੰਦ ਕੇਜਰੀਵਾਲ, ਪਰ ਰਾਹਤ ਨਹੀਂ ਮਿਲੀ। ਤੇ ਅੱਜ ਸੁਪਰੀਮ ਕੋਰਟ ਵਿੱਚ ਵੀ ਉਹਨਾਂ ਦੀ ਪਟੀਸ਼ਨ ਪਾਈ ਗਈ ਸੀ ਰਾਹਤ ਨੂੰ ਲੈ ਕੇ, ਉਸ ਨੂੰ ਵੀ ਲੈ ਕੇ ਸੁਪਰੀਮ ਨੇ ਨੋਟਿਸ ਜ਼ਰੂਰ ਜਾਰੀ ਕਰ ਦਿੱਤਾ ਈਡੀ ਨੂੰ, ਪਰ ਹਾਲੇ ਤੱਕ ਇਸ ਦੇ ਵਿੱਚ ਕੋਈ ਰਾਹਤ ਦੀ ਉਮੀਦ ਨਹੀਂ। ਤੇ 29 ਜੋ ਅਪ੍ਰੈਲ ਹੈ ਉਸ ਦੇ ਵਿੱਚ ਹੁਣ ਦਾਖਲ ਅਗਲੀ ਸੁਣਵਾਈ ਹੋਏਗੀ ਸੁਪਰੀਮ ਕੋਰਟ।
ਕੀ ਖਾਸ ਤੌਰ ਦੇ ਉੱਤੇ ਕਿਸੇ ਤਰੀਕੇ ਦੀ ਰਿਮਾਂਡ ਦਾ ਵੀ ਜ਼ਿਕਰ ਕੀਤਾ ਗਿਆ ਆਕਾਸ਼ ਸੁਣਵਾਈ ਦੌਰਾਨ ਈਡੀ ਦੇ ਵੱਲੋਂ?
ਨਹੀਂ, ਹਜੇ ਤੱਕ ਇਸ ਦੇ ਵਿੱਚ ਰਿਮਾਂਡ ਦਾ ਕੋਈ ਵੀ ਪੱਖ ਨਹੀਂ ਆਇਆ। ਜਿੱਦਾਂ ਹੀ ਕੋਰਟ ਅਸੈਂਬਲ ਹੋਇਆ ਤੇ ਨਾਲ ਦੀ ਨਾਲ ਇਹ ਕਿਹਾ ਗਿਆ ਕਿ ਕੋਰਟ ਨੂੰ ਨਾਲ ਦੀ ਨਾਲ ਫੈਸਲਾ ਸੁਣਾਇਆ ਗਿਆ ਕਿ 23 ਅਪ੍ਰੈਲ ਤੱਕ ਦਾ ਜੋ ਇਹਨਾਂ ਦਾ ਜੁਡੀਸ਼ੀਅਲ ਕਸਟਡੀ ਹੈ ਉਹ ਵਧਾ ਦਿੱਤੀ ਗਈ ਹੈ।
ਪਰ ਇੱਕ ਪਾਸੇ ਜਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੇ ਵਿੱਚ ਇਹ ਮਾਮਲਾ ਪਹੁੰਚਿਆ, ਰਾਊਜ਼ ਐਵਨਿਊ ਕੋਰਟ ਦੇ ਵਿੱਚ ਉਹਨਾਂ ਦੀ ਅੱਜ ਪੇਸ਼ੀ ਹੋਈ ਹੈ, ਤਾਂ ਦੋਵੇਂ ਪਾਸੇ ਤੋਂ ਕਿਸੇ ਵੀ ਤਰੀਕੇ ਦੇ ਨਾਲ ਰਾਹਤ ਅਰਵਿੰਦ ਕੇਜਰੀਵਾਲ ਨੂੰ ਮਿਲਦੀ ਹੋਈ ਵਿਖਾਈ ਨਹੀਂ ਦੇ ਰਹੀ। ਬੇਸ਼ੱਕ ਆਮ ਆਦਮੀ ਪਾਰਟੀ ਲਗਾਤਾਰ ਜ਼ੋਰ ਜਿਹੜਾ ਹੈ ਇਸ ਪਾਸੇ ਲਗਾ ਰਹੀ ਹੈ। ਕੀ ਲੱਗਦਾ ਕਿ ਅੱਗੇ ਜਿਹੜੀਆਂ ਹੋਰ ਮੁਸ਼ਕਲਾਂ ਅਰਵਿੰਦ ਕੇਜਰੀਵਾਲ ਦੇ ਲਈ ਖੜੀਆਂ ਹੋ ਚੁੱਕੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਲਈ ਜਿਹੜੀਆਂ ਮੁਸ਼ਕਲਾਂ ਦੀ ਦੀਵਾਰ ਹੈ ਉਹ ਹੋਰ ਲੰਬੀ ਹੁੰਦੀ ਜਾ ਰਹੀ ਹੈ?
ਜੀ ਬਿਲਕੁਲ ਅਮਨ, ਜਿਵੇਂ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ, ਤੇ ਪਾਰਟੀ ਦੇ ਵੱਲੋਂ ਲਗਾਤਾਰ ਕੋਸ਼ਿਸ਼ ਜਾਰੀ ਹੈ ਕਿ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਉਹਨਾਂ ਨੂੰ ਜਲਦੀ ਤੋਂ ਜਲਦੀ ਬਾਹਰ ਲਿਆਇਆ ਜਾਵੇ, ਕਿਉਂਕਿ ਪਾਰਟੀ ਦੀ ਸਾਰੀ ਜੋ ਹਾਈ ਕਮਾਨ ਜੇ ਆਪਾਂ ਕਹੀਏ ਤਾਂ ਉਹ ਅਰਵਿੰਦ ਕੇਜਰੀਵਾਲ ਦੇ ਹੱਥ ਹੀ ਹੈ ਸਾਰੀ ਵਾਗਡੋਰ। ਤੇ ਉਸ ਨੂੰ ਲੈ ਕੇ ਪਾਰਟੀ ਅੱਜ ਸੁਪਰੀਮ ਕੋਰਟ ਦੇ ਵਿੱਚ ਵੀ ਉਹਨਾਂ ਵੱਲੋਂ ਪਟੀਸ਼ਨ ਪਾਈ ਗਈ। ਹਾਲਾਂਕਿ ਈਡੀ ਨੂੰ ਨੋਟਿਸ ਜਾਰੀ ਹੋ ਗਿਆ ਉਸ ਦੇ ਲਈ ਕਿ 24 ਅਪ੍ਰੈਲ ਤੱਕ ਇਸ ਦੇ ਵਿੱਚ ਤੁਸੀਂ ਰਿਪਲਾਈ ਫਾਈਲ ਕਰੋ, ਆਪਣਾ ਜਵਾਬ ਦਾਖਲ ਕਰੋ ਕਿ ਕਿਸ ਆਧਾਰ ਤੇ ਅਰੈਸਟ ਹੋਈ ਅਰਵਿੰਦ ਕੇਜਰੀਵਾਲ ਦੀ। ਤਾਂ ਲਗਾਤਾਰ ਪਾਰਟੀ ਦੇ ਵੱਲੋਂ ਕੋਸ਼ਿਸ਼ ਜਾਰੀ ਹੈ, ਪਰ ਉਸ ਤੋਂ ਇਲਾਵਾ ਜੋ ਈਡੀ ਆਪਦੇ ਵੱਲੋਂ ਜੋ ਸਬੂਤ ਪੇਸ਼ ਕਰ ਰਹੀ ਹੈ ਕੋਰਟ ਦੇ ਵਿੱਚ, ਉਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਅਰਵਿੰਦ ਕੇਜਰੀਵਾਲ ਨੂੰ ਬਾਹਰ ਆਉਣਾ ਇੰਨਾ ਸੌਖਾ ਨਹੀਂ, ਕਿਉਂਕਿ ਜੋ ਈਡੀ ਵੱਲੋਂ ਤੱਥ ਪੇਸ਼ ਕੀਤੇ ਜਾ ਰਹੇ ਨੇ ਉਸ ਦੇ ਆਧਾਰ ਤੇ ਉਹਨਾਂ ਦੀ ਬੇਲ ਨਹੀਂ ਹੋ ਰਹੀ। ਉਸੇ ਆਧਾਰ ਤੇ ਹਾਈ ਕੋਰਟ ਨੇ ਜੋ ਬੇਲ ਰੱਦ ਕੀਤੀ ਹੈ ਤੇ ਹੁਣ ਸੁਪਰੀਮ ਕੋਰਟ 'ਚ ਵੇਖਣਾ ਦਿਲਚਸਪ ਹੋਵੇਗਾ ਕਿ ਅਗਲਾ ਜੋ ਸੁਪਰੀਮ ਕੋਰਟ ਦਾ ਫੈਸਲਾ ਜੋ 29 ਅਪ੍ਰੈਲ ਨੂੰ ਹੀਅਰਿੰਗ ਹੈ ਉਸ ਦੇ ਵਿੱਚ ਕੀ ਹੁੰਦਾ ਹੈ।
ਕੀ ਆਕਾਸ਼, ਖਾਸ ਤੌਰ ਦੇ ਉੱਤੇ ਕੇਜਰੀਵਾਲ ਦੇ ਵੱਲੋਂ ਵੀ ਜਵਾਬ ਦਾਇਰ ਕੀਤਾ ਜਾਣਾ ਹੈ? ਜਦੋਂ ਈਡੀ ਆਪਣਾ ਜਵਾਬ ਦਾਇਰ ਕਰੇਗੀ, ਉਸ ਤੋਂ ਬਾਅਦ ਕੇਜਰੀਵਾਲ ਵੀ ਕੀ ਜਵਾਬ ਦਾਇਰ ਕਰਨਗੇ ਈਡੀ ਦੇ ਜਵਾਬ ਦੇ ਉੱਤੇ?
ਦੇਖੋ, ਇਸ ਦੀ ਅਜੇ ਤੱਕ ਕੋਈ ਪੁਖਤਾ ਇਨਫੋਰਮੇਸ਼ਨ ਨਹੀਂ ਆਈ ਕਿ ਅਰਵਿੰਦ ਕੇਜਰੀਵਾਲ ਨੂੰ ਵੱਲੋਂ ਕੁਝ ਕਿਹਾ ਜਾਏਗਾ ਜਾਂ ਕੋਰਟ ਦੇ ਵਿੱਚ ਬੁਲਾਇਆ ਜਾਏਗਾ ਜਾਂ ਨਹੀਂ, ਪਰ ਹਜੇ ਤੱਕ ਇਹੀ ਗੱਲ ਕਹੀ ਗਈ ਹੈ ਕਿ ਜੋ 24 ਅਪ੍ਰੈਲ ਤੱਕ ਈਡੀ ਆਪਣਾ ਜਵਾਬ ਦਾਖਲ ਕਰੇ ਤੇ ਉਸ ਤੋਂ ਬਾਅਦ 29 ਅਪ੍ਰੈਲ ਨੂੰ ਇਸ ਦੇ ਵਿੱਚ ਸੁਣਵਾਈ ਹੋਏਗੀ। ਹਾਲਾਂਕਿ ਅਭਿਸ਼ੇਕ ਮਨੂ ਸਿੰਘਵੀ ਨੇ ਕਿਹਾ ਵੀ ਇਸ ਦਾ ਜਲਦੀ ਫੈਸਲਾ ਕੀਤਾ ਜਾਵੇ, ਜੋ ਕਿ ਅਰਵਿੰਦ ਕੇਜਰੀਵਾਲ ਦੇ ਵਕੀਲ ਨੇ, ਪਰ ਕੋਰਟ ਨੇ ਕਿਹਾ ਜਦੋਂ ਅਸੀਂ ਨੋਟਿਸ ਜਾਰੀ ਕਰ ਦਿੱਤਾ ਈਡੀ ਨੂੰ, ਉਸ ਤੇ ਤੁਹਾਨੂੰ ਚੁੱਪ ਹੋ ਕੇ ਇਸ ਸਾਡਾ ਫੈਸਲਾ ਮੰਨਣਾ ਚਾਹੀਦਾ ਔਰ ਤੁਹਾਨੂੰ ਉਸ ਦੇ ਅਕੋਰਡਿੰਗ ਅੱਗੇ ਪ੍ਰੋਸੀਡ ਕਰਨਾ ਚਾਹੀਦਾ।
ਪਰ ਆਕਾਸ਼, ਜਿਸ ਤਰੀਕੇ ਦੇ ਨਾਲ ਇਹ ਪੂਰਾ ਹੁਣ ਤੱਕ ਦੀ ਸੁਣਵਾਈ ਜਾਏ, ਪੂਰਾ ਕੇਸ ਦੇਖੀਏ ਤਾਂ ਅਰਵਿੰਦ ਕੇਜਰੀਵਾਲ ਨੂੰ ਕੋਈ ਰਾਹਤ ਤਾਂ ਨਹੀਂ ਮਿਲ ਰਹੀ, ਪਰ ਖਾਸ ਤੌਰ ਦੇ ਉੱਤੇ ਕਿਉਂਕਿ ਲੋਕ ਸਭਾ ਚੋਣਾਂ ਨੇ, ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਰਹੇਗੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮੁੜ ਤੋਂ ਚੋਣ ਪ੍ਰਚਾਰ ਦੇ ਵਿੱਚ ਅਰਵਿੰਦ ਕੇਜਰੀਵਾਲ ਨਿਤਰਨ ਬਾਹਰ ਆਉਣ, ਪਰ ਲੱਗਦਾ ਹੈ ਕਿ ਤਮਾਮ ਕੋਸ਼ਿਸ਼ਾਂ ਨੂੰ ਕੋਈ ਬੂਰ ਪੈਂਦਾ ਨਹੀਂ ਵਿਖਾਈ ਦੇ ਰਿਹਾ।
ਹਾਲੇ ਤੱਕ ਦੀ ਜੀ ਬਿਲਕੁਲ, ਇਹ ਬਹੁਤ ਵੱਡਾ ਆਮ ਆਦਮੀ ਪਾਰਟੀ ਦੇ ਲਈ ਸੈਟਬੈਕ ਵੀ ਹੈਗਾ, ਕਿਉਂਕਿ ਉਹ ਸੁਪਰੀਮੋ ਨੇ ਤਾਂ ਸਾਰੀ ਪਾਰਟੀ ਦੀ ਵਾਗਡੋਰ ਉਹਨਾਂ ਦੇ ਹੱਥ ਹੈ। ਤਾਂ ਇਹਨਾਂ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ। ਜਿੱਦਾਂ ਅੱਜ ਮੀਟਿੰਗ ਹੋਈ ਹੈ ਪੰਜਾਬ ਦੇ ਸੀਐਮ ਨੇ ਭਗਵੰਤ ਮਾਨ, ਜੇ ਆਪਾਂ ਪਾਰਟੀ ਚੋਂ ਅਰਵਿੰਦ ਕੇਜਰੀਵਾਲ ਤੋਂ ਹੁਣ ਜੇ ਆਪਾਂ ਲੀਡਰ ਕੋਈ ਗਿਣਦੇ ਹਾਂ ਤਾਂ ਜਨਰਲ ਸੈਕਟਰੀ ਨੇ ਸੰਦੀਪ ਪਾਠਕ ਤੇ ਨਾਲ ਦੀ ਨਾਲ ਪੰਜਾਬ ਦੇ ਸੀਐਮ ਨੇ, ਜੋ ਕਿ ਫੈਸਲਾ ਮਿਲ ਕੇ ਲੈਂਦੇ ਨੇ, ਤੇ ਸੰਜੇ ਸਿੰਘ ਜੋ ਹਲੇ ਹੁਣ ਹੀ ਬਾਹਰ ਆਏ ਨੇ, ਤਾਂ ਮਿਲ ਕੇ ਆਏ ਨੇ, ਮੁਲਾਕਾਤ ਹੋਈ ਹੈ। ਤਾਂ ਪਾਰਟੀ ਦੀ ਲਗਾਤਾਰ ਕੋਸ਼ਿਸ਼ ਜਾਰੀ ਹੈ ਕਿ ਕਿਸੇ ਤਰੀਕੇ ਅਰਵਿੰਦ ਕੇਜਰੀਵਾਲ, ਜੋ ਕਿ ਕਾਫੀ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਕਿ ਉਹ ਬਾਹਰ ਆਉਣ ਤੇ ਰਣਨੀਤੀ ਉਸ ਹਿਸਾਬ ਨਾਲ ਬਣਾਈ ਜਾਵੇ, ਕਿਉਂਕਿ ਜਨਰਲ ਇਲੈਕਸ਼ਨਸ ਨੇ ਦੇਸ਼ ਦੇ ਵਿੱਚ ਤੇ ਕਾਫੀ ਵੱਡੇ ਮਾਇਨੇ ਨੇ ਕਿ ਜੇ ਅਰਵਿੰਦ ਕੇਜਰੀਵਾਲ ਬਾਹਰ ਆਉਂਦੇ ਨੇ ਕਿਸ ਤਰ੍ਹਾਂ ਪ੍ਰਚਾਰ ਕਰਦੇ ਨੇ, ਔਰ ਹੁਣ ਖਾਸ ਕਰਕੇ ਸਿੰਪਥੀ ਵੋਟ ਵੀ ਪੈ ਸਕਦੀ ਹੈ ਕਿਉਂਕਿ ਉਹ ਅੰਦਰ ਨੇ, ਤੇ ਜੇ ਬਾਹਰ ਆਉਂਦੇ ਨੇ ਤਾਂ ਉਹਨਾਂ ਦੇ ਪ੍ਰਚਾਰ ਦੇ ਨਾਲ ਕਿੰਨਾ ਅਸਰ ਔਰ ਜੋ ਇੰਡੀਆ ਬਲੋਕ ਨੂੰ ਕਿੰਨਾ ਬਲ ਮਿਲਦਾ ਹੈ, ਇਹ ਵੇਖਣਾ ਦਿਲਚਸਪ ਹੋਵੇਗਾ, ਕਿਉਂਕਿ ਲਗਾਤਾਰ ਕੋਸ਼ਿਸ਼ ਜ਼ਰੂਰ ਜਾਰੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ, ਪਰ ਕਾਨੂੰਨੀ ਪ੍ਰਕਿਰਿਆ ਜੋ ਈਡੀ ਵੱਲੋਂ ਕੀਤੀ ਜਾ ਰਹੀ ਹੈ ਉਹ ਵੀ ਵੇਖਣੀ ਹੋਵੇਗੀ ਕਿ ਕਿਸ ਆਧਾਰ ਤੇ ਉਹਨਾਂ ਨੂੰ ਬੇਲ ਮਿਲਦੀ ਹੈ, ਜੇ ਉਹ ਬਾਹਰ ਆਉਂਦੇ ਨੇ ਕਿ ਨਹੀਂ ਆਉਂਦੇ, ਇਹ ਵੇਖਣਾ ਦਿਲਚਸਪ ਹੋਵੇਗਾ।
ਆਕਾਸ਼, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਸੋ ਜਿਸ ਤਰੀਕੇ ਦੇ ਨਾਲ ਮੇਰੇ ਸਹਿਯੋਗੀ ਆਕਾਸ਼ਦੀਪ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ 23 ਅਪ੍ਰੈਲ ਤੱਕ ਅਰਵਿੰਦ ਕੇਜਰੀਵਾਲ ਨਿਆਂਇਕ ਹਿਰਾਸਤ ਦੇ ਵਿੱਚ ਰਹਿਣਗੇ। ਰਾਊਜ਼ ਐਵਨਿਊ ਕੋਰਟ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਦੇ ਵੱਲੋਂ ਉਹਨਾਂ ਨੂੰ 23 ਅਪ੍ਰੈਲ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਹੈ। ਤਾਂ ਹਲੇ ਤਿਹਾੜ ਜੇਲ੍ਹ ਦੇ ਵਿੱਚ ਹੀ ਰਹਿਣਗੇ ਅਰਵਿੰਦ ਕੇਜਰੀਵਾਲ। ਪਰ ਖਾਸ ਤੌਰ ਦੇ ਉੱਤੇ ਜੋ ਸਵਾਲ ਲਗਾਤਾਰ ਉੱਠ ਰਹੇ ਨੇ ਕਿ ਆਖਿਰ ਹੁਣ ਸਰਕਾਰ ਕਿਵੇਂ ਚੱਲੇਗੀ, ਕਿਉਂਕਿ ਲਗਾਤਾਰ ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਜਿਹੜਾ ਉਹ ਵਾਧਾ ਹੁੰਦਾ ਜਾ ਰਿਹਾ ਹੈ। 23 ਅਪ੍ਰੈਲ ਤੱਕ ਹੁਣ ਵਾਧਾ ਹੋ ਗਿਆ ਕਿ ਹੁਣ ਐਲਜੀ ਦੇ ਵੱਲੋਂ ਕੋਈ ਐਕਸ਼ਨ ਲਿਆ ਜਾਏਗਾ ਜਾਂ ਫਿਰ ਇਸੇ ਤਰੀਕੇ ਦੇ ਨਾਲ ਸਰਕਾਰ ਯਾਨੀ ਕਿ ਮੁੱਖ ਮੰਤਰੀ ਜੇਲ੍ਹ ਦੇ ਵਿੱਚ ਹੀ ਰਹਿ ਕੇ ਚਲਾਉਣਗੇ, ਕਿਉਂਕਿ ਬੇਸ਼ੱਕ ਕੋਈ ਪੋਰਟਫੋਲੀਓ ਅਰਵਿੰਦ ਕੇਜਰੀਵਾਲ ਦੇ ਕੋਲ ਨਹੀਂ ਹੈ, ਪਰ ਖਾਸ ਤੌਰ ਦੇ ਉੱਤੇ ਚਾਹੇ ਵਿਧਾਇਕਾਂ ਦੇ ਨਾਲ ਮੀਟਿੰਗਾਂ ਕਰਨੀਆਂ ਹੋਣ ਜਾਂ ਫਿਰ ਦਿਸ਼ਾ ਨਿਰਦੇਸ਼ ਦੇਣੇ ਹੋਣ ਆਪਣੀ ਸਰਕਾਰ ਨੂੰ, ਤਾਂ ਹੁਣ ਕੀ ਉਹ ਤਮਾਮ ਦਿਸ਼ਾ ਨਿਰਦੇਸ਼ ਜੇਲ੍ਹ ਤੋਂ ਹੀ ਦਿੱਤੇ ਜਾਣਗੇ? ਪਰ ਫਿਲਹਾਲ ਅਰਵਿੰਦ ਕੇਜਰੀਵਾਲ 23 ਅਪ੍ਰੈਲ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਰਹਿਣਗੇ। ਫਿਲਹਾਲ ਕੋਈ ਰਾਹਤ ਜਿਹੜੀ ਹੈ ਉਹ ਅਰਵਿੰਦ ਕੇਜਰੀਵਾਲ ਨੂੰ ਮਿਲਦੀ ਹੋਈ ਵਿਖਾਈ ਨਹੀਂ ਦੇ ਰਹੀ। ਚਾਹੇ ਸੁਪਰੀਮ ਕੋਰਟ ਦਾ ਜ਼ਿਕਰ ਕਰੀਏ ਜਾਂ ਫਿਰ ਰਾਊਜ਼ ਐਵਨਿਊ ਕੋਰਟ ਦਾ ਜ਼ਿਕਰ ਕਰੀਏ, ਤਾਂ ਤਮਾਮ ਪਾਸੇ ਤੋਂ ਅਰਵਿੰਦ ਕੇਜਰੀਵਾਲ ਦੇ ਲਈ ਕੋਈ ਰਾਹਤ ਦੀ ਜਿਹੜੀ ਤਸਵੀਰ ਹੈ ਉਹ ਸਾਹਮਣੇ ਨਹੀਂ ਆ ਰਹੀ।